ਕਰਾਂ।
ਕਰ।
ਸਵਾਲ ਕਰੇਗਾ ਕੋਈ ਕਿ?
ਹਾਂਜੀ ਹਾਂਜੀ ਹਾਂਜੀ।
ਅ, ਬਾਈ, ਅੱਜ ਅ, ਮੁਕਤੀ ਮਨਾਰ ਵਿਖੇ ਜਿਹੜਾ ਮਾਫੀਨਾਮਾ ਹੋਇਆ ਰਣਜੀਤ ਕੇਸ ਦੇ ਵਿੱਚ ਕਿ ਕੁੱਟਮਾਰ ਹੋਈ ਸੀ, ਸੋ ਪੱਤਰਕਾਰਤਾ ਨੂੰ ਇੱਕ ਨਿਰਾਦਰ ਜਿਹੜਾ ਹੈ ਬਹੁਤ ਵੱਡਾ ਲੱਗਿਆ, ਉਹਨਾਂ ਦੀ ਜਿਹੜਾ ਐਡਾ ਵੱਡਾ ਜਿਹੜਾ ਉਹਨਾਂ ਦੇ ਮਨ ਨੂੰ ਠੇਸ ਲੱਗੀ। ਤਾਂ ਅੱਜ ਇੱਕ ਵੱਡੀ ਯੁੱਧ ਲੜਨ ਤੋਂ ਬਾਅਦ ਜਿਹੜਾ ਹੈ ਪੂਰੇ ਪੰਜਾਬ ਦਾ ਜਦੋਂ ਮੀਡੀਆ ਇਕੱਠਾ ਹੁੰਦਾ, ਫਿਰ ਜਾ ਕੇ ਇਹ ਗੱਲ ਸਿਰੇ ਲੱਗਦੀ ਆ, ਤਾਂ ਮਾਫੀਨਾਮਾ ਜਿਹੜਾ ਮਨਜ਼ੂਰ ਕਰ ਲਿਆ ਜਾਂਦਾ। ਸੋ ਕੀ ਕਹਿੰਦੇ ਪਏ ਆ?
ਦੇਖੋ ਜੀ, ਪਹਿਲੀ ਤਾਂ ਗੱਲ, ਇਹ ਹਮਲਾ ਰਣਜੀਤ ਤੇ ਨਹੀਂ ਸੀ ਹੋਇਆ, ਇਹ ਹਮਲਾ ਹੋਇਆ ਸੀ ਉਹਨਾਂ ਸਾਰੀਆਂ ਜ਼ੁਬਾਨਾਂ ਤੇ ਜਿਹੜੀਆਂ ਸੱਚ ਬੋਲਦੀਆਂ ਨੇ। ਉਹਨਾਂ ਪੱਤਰਕਾਰਾਂ ਤੋਂ ਕਿਸੇ ਸਰਕਾਰ ਨੂੰ, ਕਿਸੇ ਲੁਟੇਰੇ ਨੂੰ ਕੋਈ ਪ੍ਰੋਬਲਮ ਨਹੀਂ ਜਿਹੜੇ ਗੁਣਗਾਨ ਕਰਦੇ ਨੇ, ਜਿਹੜੇ ਜੀ ਹਜ਼ੂਰੀ ਕਰਦੇ ਨੇ, ਜਿਹੜੇ ਚਮਚਾਗਿਰੀ ਕਰਦੇ ਨੇ। ਪ੍ਰੋਬਲਮ ਉਹਨਾਂ ਸਾਰਿਆਂ ਤੋਂ ਆ ਜਿਹੜੇ ਚਾਹੇ ਉਹ ਪੱਤਰਕਾਰ ਨਹੀਂ ਵੀ ਤੇ ਚਾਹੇ ਉਹ ਪੱਤਰਕਾਰ ਵੀ ਨੇ, ਜਿਹੜੇ ਸੱਚ ਬੋਲਦੇ ਨੇ, ਜਿਹੜੇ ਹਕੀਕਤ ਦਿਖਾਉਂਦੇ ਨੇ, ਜਿਹੜੇ ਪਰਦੇ ਖੋਲ੍ਹਦੇ ਨੇ, ਜਿਹੜੇ ਨੰਗਾ ਕਰਦੇ। ਤਾਂ ਰਣਜੀਤ ਵੀ ਉਹਨਾਂ 'ਚ ਇੱਕ ਸੀ। ਫਿਰ ਤਰੀਕੇ ਕਈ ਵਰਤੇ ਜਾਂਦੇ ਨੇ, ਝੂਠੇ ਪਰਚੇ ਪਾ ਦਿਓ ਜਾਂ ਸਿੱਧਾ ਡਾਇਰੈਕਟ ਹਮਲਾ ਕਰੋ, ਤੇ ਰਣਜੀਤ ਦੇ ਉੱਪਰ ਸਿੱਧਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਅੱਜ ਜਦੋਂ ਇੱਥੇ ਇਕੱਠ ਹੋਇਆ ਤਾਂ ਇਹ ਮੁੱਦਾ ਜਿਵੇਂ ਜਿਵੇਂ ਵੱਡਾ ਬਣਦਾ ਜਾ ਰਿਹਾ ਸੀ, ਤਾਂ ਫਿਰ ਜਿਹੜੇ ਆਕਾ ਬੈਠੇ ਹੁੰਦੇ ਨੇ ਪਿੱਛੇ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਾ ਹੋਣਾ ਵੀ ਭਾਈ ਸਾਨੂੰ ਇਹਦਾ ਸਿਆਸੀ ਤੌਰ ਤੇ ਮੁੱਲ ਤਾਰਨਾ ਪੈ ਸਕਦਾ, ਕਿਉਂਕਿ ਅਸੀਂ ਉਸ ਜਮਾਤ ਨਾਲ ਪੰਗਾ ਲੈ ਲਿਆ ਜਿਹੜੀ ਜਮਾਤ ਲੱਖਾਂ ਕਰੋੜਾਂ ਲੋਕਾਂ ਦੇ ਵਿੱਚ ਆਪਣੀ ਗੱਲ ਕਰਦੀ ਆ ਤੇ ਲੋਕ ਸੁਣਦੇ। ਤਾਂ ਫਿਰ ਅੱਜ ਉਹ ਵਿਅਕਤੀ ਜਿਨ੍ਹਾਂ ਤੇ ਦੋਸ਼ ਸੀ ਰਣਜੀਤ ਤੇ, ਉਹ ਇੱਥੇ ਆਪਣੇ ਬੰਦਿਆਂ ਨੂੰ ਲੈ ਕੇ ਆਏ ਨੇ। ਤਾਂ ਇੱਥੇ ਰਣਜੀਤ ਦੇ ਕੋਲੋਂ ਉਹਨਾਂ ਨੇ ਇੱਕ ਤਰ੍ਹਾਂ ਨਾਲ ਆਪਣੇ ਕੀਤੇ ਦਾ ਅਫਸੋਸ ਕੀਤਾ, ਤਾਂ ਉਸ ਤੋਂ ਬਾਅਦ ਰਣਜੀਤ ਹੋਰਾਂ ਨੇ ਵੀ ਮਾਫ ਕੀਤਾ। ਪਰ ਸਵਾਲ ਇਹ ਨਹੀਂਗਾ ਕਿ ਰਣਜੀਤ ਦੀ ਘਟਨਾ ਕਿਉਂ ਵਾਪਰੀ, ਸਵਾਲ ਇਹ ਆ, ਅੱਜ ਦੀ ਗੱਲ ਨਹੀਂ ਤੇ ਇਹ ਸਦੀਆਂ ਪੁਰਾਣੀ ਹੈ ਗੱਲ। ਸ਼ੰਭੁਕ ਤੋਂ ਸ਼ੁਰੂ ਕਰ ਲਓ। ਰਮਾਇਣ ਦੇ ਵਿੱਚ ਕਥਾ ਆਉਂਦੀ ਹੈ ਨਾ ਕਿ ਮਤਲਬ ਦਲਿਤਾਂ ਤੇ ਜਦੋਂ ਦਲਿਤਾਂ ਦੇ ਮਤਲਬ ਜਿਨ੍ਹਾਂ ਨੂੰ ਉਦੋਂ ਸ਼ੂਦਰ ਕਿਹਾ ਜਾਂਦਾ ਸੀ, ਉਹਨਾਂ ਦੇ ਸਿੱਖਣ ਤੇ ਪੜ੍ਹਨ ਲਿਖਣ ਤੇ ਪਾਬੰਦੀ ਸੀ। ਤਾਂ ਜਦੋਂ ਸ਼ੰਭੁਕ ਨੇ ਅੱਖਰ ਗਿਆਨ ਹਾਸਲ ਕਰਨਾ ਸ਼ੁਰੂ ਕੀਤਾ ਤਾਂ ਸ਼ੰਭੁਕ ਦਾ ਸਿਰ ਲਾਹਿਆ ਗਿਆ। ਉਦੋਂ ਤੋਂ ਇਹ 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 ਚੱਲਦਾ ਆ ਰਿਹਾ ਕਿ ਕਿਵੇਂ ਜਿਹੜਾ ਉਹ ਸੱਚ ਨੂੰ ਲੁਕੋ ਕੇ ਰੱਖਿਆ ਜਾ ਸਕੇ। ਅੱਜ ਵੀ ਜਿਹੜੀ ਉਹ ਪੱਤਰਕਾਰੀ ਜਿਹੜੀ ਗੁਣਗਾਨ ਕਰਦੀ ਆ, ਉਹਨਾਂ ਨੂੰ ਮੈਡਲ ਮਿਲਦੇ ਨੇ, ਤਾਂ ਜਿਹੜੀ ਪੱਤਰਕਾਰੀ ਆ ਜਿਹੜੀ ਉਹ ਲੋਕਾਂ ਦੀ ਗੱਲ ਕਰਦੀ ਆ ਤਾਂ ਲੁਟੇਰਿਆਂ ਦੇ ਪਰਦੇ ਖੋਲ੍ਹਦੀ ਆ, ਉਹ ਪੱਤਰਕਾਰੀ ਨੂੰ ਉਹ ਹਰ ਤਰੀਕੇ ਨਾਲ ਦੱਬ ਦੇਣਾ ਚਾਹੁੰਦੇ।
ਬਾਈ ਜੀ, ਆਪਾਂ ਗੱਲ ਕਰਦੇ ਹਾਂ, ਸੰਵਿਧਾਨ ਨੂੰ ਬੜਾ ਲਾਈਟਲੀ ਲੋਕ ਲੈਂਦੇ ਪਏ ਆ, ਕਾਨੂੰਨ ਨੂੰ ਬੜਾ ਲਾਈਟਲੀ ਲੈਂਦੇ ਪਏ ਆ ਲੋਕ, ਕਿ ਅ, ਕੋਈ ਵੀ ਮੁੱਦਾ ਉਹਨੂੰ ਬੜੀ ਆਸਾਨੀ ਦੇ ਨਾਲ ਦਬਾਉਣਾ ਬੜਾ ਸੌਖਾ, ਕਿ ਜਿਹੜਾ ਤੁਹਾਡੇ ਤੇ ਤੁਸੀਂ ਜੇਕਰ ਤੁਸੀਂ ਮਾੜੇ ਹੋ ਤਾਂ ਤੁਸੀਂ ਅਗਲੇ ਤੇ ਇਲਜ਼ਾਮ ਲਾ ਦਿਓ, ਕਾਨੂੰਨ ਦੇ ਵਿੱਚ ਉਹਨੂੰ ਵੀ ਉਲਝਾ ਲਓ ਔਰ ਆਪ ਵੀ ਉਲਝਦੇ ਰਹੋ, ਤਾਂ ਬੜਾ ਸੌਖਾ ਕਿ ਅਗਲੇ ਤੇ ਇਲਜ਼ਾਮ ਲਾਓ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਦਬ ਜਾਣਾ। ਤਾਂ ਇਹੀ ਰਣਜੀਤ ਬਾਈ ਔਰ ਦੇ ਨਾਲ ਵੀ ਹੋਇਆ ਕਿ ਉਹਨਾਂ ਨੂੰ ਕਿਹਾ ਗਿਆ ਕਿ ਇਹ ਤਾਂ ਭਾਈ ਸਾਡੇ ਤੇ ਐਦਾਂ ਕਰਕੇ ਪੈਸਿਆਂ ਦੀ ਡਿਮਾਂਡ ਕਰਦਾ ਸੀ। ਕਿਤੇ ਨਾ ਕਿਤੇ ਜੇ ਕਹੀਏ ਕਿ ਪੱਤਰਕਾਰਾਂ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਮਿਆਰ ਆ ਉਹ ਡਿੱਗਦਾ ਜਾਂਦਾ ਪਿਆ ਕਿ ਕਈ ਲੋਕ ਜਿਹੜੇ ਹੈਗੇ ਆ ਸਿਰਫ ਆਪਣੇ ਕੰਮ ਨੂੰ ਇੱਕ ਵਿਊਜ਼ ਜਾਂ ਫਿਰ ਉਹ ਇੱਕ ਲੈਵਲ ਬਣਾ ਲਿਆ ਗਿਆ, ਜਿਵੇਂ ਇੰਸਟਾਗ੍ਰਾਮ ਇੱਕ ਅਲੱਗ ਚੀਜ਼ ਆ, ਪੱਤਰਕਾਰਤਾ ਇੱਕ ਅਲੱਗ ਚੀਜ਼ ਆ, ਵਲੋਗਿੰਗ ਇੱਕ ਅਲੱਗ ਚੀਜ਼ ਆ। ਉਸੇ ਲੋਕ ਜਿਹੜੇ ਸੋਚਣੀ ਉੱਦਾਂ ਦੀ ਹੋ ਗਈ ਆ ਕਿ ਉਹਨਾਂ ਕੁ ਲੈਵਲ ਜਿਹੜਾ ਹੈਗਾ ਇੱਕ ਪੱਤਰਕਾਰਤਾ ਦਾ ਹੋ ਗਿਆ, ਤਾਂ ਜਿਹੜੇ ਹੈਗੇ ਆ ਇਸ ਤਰ੍ਹਾਂ ਦੇ ਜਿਹੜੇ ਹੋ ਰਹੀਆਂ ਦਿੱਕਤਾਂ ਕਿ ਪੱਤਰਕਾਰਾਂ ਦੇ ਉੱਤੇ ਹਮਲੇ ਹੁੰਦੇ ਆ ਔਰ ਉਸ ਤੋਂ ਬਾਅਦ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਦੇਖੋ ਜੀ, ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਨਾ ਕਿ ਪੱਤਰਕਾਰਾਂ ਤੇ ਆਹ ਦੋਸ਼ ਲੱਗਦੇ ਨੇ, ਉਹ ਦੋਸ਼ ਨਹੀਂ ਲੱਗਦੇ, ਉਹ ਸੱਚੀਆਂ ਗੱਲਾਂ ਨੇ। ਬਹੁਤ ਸਾਰੀ ਪੱਤਰਕਾਰੀ ਹੈ ਇਦਾਂ ਦੀ ਜਿਹੜੀ ਕੌਲੀ ਚੱਟ ਆ, ਜਿਹੜੀ ਸਿਰਫ ਤੇ ਸਿਰਫ ਮਤਲਬ ਖਾਣ ਲਈ ਪੱਤਰਕਾਰੀ ਕਰ ਰਹੀ ਆ। ਦੇਖੋ, ਪੱਤਰਕਾਰ ਇੱਕ ਬਹੁਤ ਸਤਿਕਾਰਯੋਗ ਸ਼ਬਦ ਆ। ਮੈਂ ਤਾਂ ਪੱਤਰਕਾਰੀ ਦੇਖੀ ਆ ਕਰਤਾਰ ਸਿੰਘ ਸਰਾਭੇ ਦੀ। ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਅਜਿਹੀ ਪੱਤਰਕਾਰੀ ਕੀਤੀ ਆ ਜਿਹੜੀ ਮਿਸਾਲ ਆ ਸਾਡੀ ਸਾਰੀ ਪੱਤਰਕਾਰੀ ਦੀ। ਗਦਰ ਮੈਗਜ਼ੀਨ ਉਹ ਛਾਪਦੇ ਸੀ, ਸਾਰੀ ਰਾਤ ਹੱਥਾਂ ਨਾਲ ਮੈਗਜ਼ੀਨ ਛਾਪਣਾ ਤੇ ਦਿਨੇ ਸਾਈਕਲ ਤੇ ਵੰਡਣਾ, ਪਿੱਛੇ ਹਕੂਮਤ। ਔਰ ਪੱਤਰਕਾਰਤਾ ਕਰਕੇ ਹੀ ਕਰਤਾਰ ਸਿੰਘ ਸਰਾਭੇ ਵਰਗਿਆਂ ਨੂੰ ਸ਼ਹਾਦਤਾਂ ਦੇਣੀਆਂ ਪਈਆਂ। ਅੱਜ ਸਾਡੀ ਪੱਤਰਕਾਰੀ ਸੱਚਮੁੱਚ ਬਹੁਤ ਥੱਲੇ ਡਿੱਗੀ ਆ। ਮੇਰੇ ਖਿਆਲ ਦੇ ਨਾਲ ਵੱਡੀ ਗਿਣਤੀ ਪੱਤਰਕਾਰੀ ਜਿਹੜੀ ਆ ਉਹ ਇਸ ਟਾਈਮ ਜਿਹੜੀ ਆ ਨਾ ਉਹ ਬੜੀ ਬੁਰੀ ਹਾਲਤ 'ਚ ਆ। ਪਹਿਲੀ ਤਾਂ ਗੱਲ, ਜਿਹੜੇ ਅਦਾਰੇ ਨੇ, ਜਿਹੜੇ ਜਿਨ੍ਹਾਂ 'ਚੋਂ ਪੱਤਰਕਾਰ ਕੰਮ ਕਰਦੇ ਨੇ, ਉਹ ਅਦਾਰੇ ਪੱਤਰਕਾਰਾਂ ਨੂੰ ਨੀਅਤ ਮਿਹਨਤਾਨਾ ਨਹੀਂ ਦਿੰਦੇ। ਇਸ ਕਰਕੇ ਪੱਤਰਕਾਰਾਂ ਨੂੰ ਇਸ ਤਰ੍ਹਾਂ ਜਿਵੇਂ ਉਹ ਮੰਗਤੇ ਹੋਣ ਇਸ ਤਰ੍ਹਾਂ ਬਣਾ ਰੱਖਿਆ ਵੀ ਤੁਸੀਂ ਨਾ ਲੋਹੜੀ, ਦੀਵਾਲੀ, ਨਵੇਂ ਸਾਲ ਤੇ ਇਸ਼ਤਿਹਾਰ ਮੰਗਣੇ ਨੇ ਤੇ ਉਹਦੇ ਚੋਂ ਇੰਨਾ ਹਿੱਸਾ ਸਾਡਾ ਅਦਾਰੇ ਦਾ ਤੇ ਇੰਨਾ ਕੁ ਤੇਰਾ। ਤਾਂ ਮੈਨੂੰ ਇਹ ਦੱਸੋ, ਪੱਤਰਕਾਰ ਉਹ ਇਸ਼ਤਿਹਾਰ ਇਕੱਠੇ ਕਿਹਨਾਂ ਤੋਂ ਕਰਦੇ ਨੇ? ਉਹਨਾਂ ਤੋਂ ਜਿਨ੍ਹਾਂ ਦੇ ਖਿਲਾਫ ਖਬਰਾਂ ਲਾਉਣੀਆਂ ਨੇ। ਮਜ਼ਦੂਰ ਜਾਂ ਆਮ ਕਿਸਾਨ ਤਾਂ ਇਸ਼ਤਿਹਾਰ ਨਹੀਂ ਦਿੰਦਾ। ਉਹ ਪੱਤਰਕਾਰ ਜਾਂਦੇ ਨੇ ਐਸਐਚਓ ਕੋਲੇ, ਇਲਾਕੇ ਦੇ ਐਮਐਲਏ ਕੋਲੇ, ਚੇਅਰਮੈਨਾਂ ਕੋਲੇ ਵੀ ਨਵੇਂ ਸਾਲ ਤੇ ਵਧਾਈ ਦਿਓ ਜੀ ਤੇ ਦੋ ਹਜ਼ਾਰ ਰੁਪਈਆ ਦਿਓ ਜੀ। ਪੱਤਰਕਾਰ ਜਦੋਂ ਐਦਾਂ ਜਾ ਕੇ ਖਬਰਾਂ ਇਕੱਠੀਆਂ ਕਰਕੇ, ਇਸ਼ਤਿਹਾਰ ਇਕੱਠਾ ਕਰਕੇ ਲਿਆਉਂਦਾ, ਤਾਂ ਫਿਰ ਜਿਨ੍ਹਾਂ ਤੋਂ ਉਹ ਹਰ ਸਾਲ ਇਸ਼ਤਿਹਾਰ ਲੈਣਾ ਤੇ ਜਦੋਂ ਉਹ ਫਿਰ ਜੋ ਮਰਜ਼ੀ ਕਰੀ ਜਾਣ, ਫਿਰ ਪੱਤਰਕਾਰ ਉਹ ਕਹਿੰਦੇ ਨੇ ਨਾ ਕਿ ਮੂੰਹ ਖਾਂਦਾ ਤੇ ਅੱਖਾਂ ਸ਼ਰਮਾਉਂਦੀਆਂ ਨੇ। ਤਾਂ ਇਸ ਕਰਕੇ ਸਾਡੀ ਪੱਤਰਕਾਰੀ ਦਾ ਜਿਹੜਾ ਮਿਆਰ ਆ ਉਹ ਥੱਲੇ ਡਿੱਗਿਆ। ਅਦਾਰਿਆਂ ਦੀ ਇਸ ਗਲਤੀ ਕਾਰਨ ਵੀ ਉਹ ਦਿੰਦੇ ਕੁਝ ਨਹੀਂ। ਦੂਜਾ, ਮੈਨੂੰ ਇਹ ਲੱਗਦਾ ਕਿ ਦੋਵੇਂ ਤਰ੍ਹਾਂ ਦੀ ਪੱਤਰਕਾਰੀ ਇੱਥੇ ਹੈਗੀ ਆ, ਮਿਸਾਲੀ ਵੀ ਤੇ ਦੂਜੀ ਵੀ। ਜੇ ਅੱਜ ਰਣਜੀਤ ਦੇ ਉੱਪਰ ਦੋਸ਼ ਲੱਗੇ ਨੇ, ਉਹ ਦੋਸ਼ ਜਿੰਨਾ ਕੁ ਅਸੀਂ ਜਾਣਦੇ ਆ, ਰਣਜੀਤ ਸਾਨੂੰ ਤਾਂ ਨਹੀਂ ਲੱਗਦਾ ਕਿ ਇਦਾਂ ਉਹਨੇ ਕੁਝ ਗਲਤ ਕੀਤਾ ਹੋਣਾ, ਪਰ ਰਣਜੀਤ ਦੇ ਉੱਪਰ ਵੀ ਜੇ ਦੋਸ਼ ਲੱਗੇ ਨੇ ਤਾਂ ਉਹ ਉਸ ਪੱਤਰਕਾਰੀ ਕਰਕੇ ਲੱਗੇ ਨੇ ਜਿਹੜੀ ਪੱਤਰਕਾਰੀ ਸੱਚੀ ਮੁੱਚੀ ਐਦਾਂ ਦੀਆਂ ਹਰਕਤਾਂ ਕਰਦੀ।
ਜਿਵੇਂ ਤੁਸੀਂ ਕਿਹਾ ਹੈਗਾ ਵੀ ਕਈ ਜਿਵੇਂ ਪੱਤਰਕਾਰ ਹੈਗੇ ਆ ਨਾ, ਵਿਕਾਊ ਵੀ ਹੈਗੇ ਆ ਜਾਂ ਸਹੀ ਵੀ ਹੈਗੇ ਆ, ਜਿਹੜੇ ਸਹੀ ਹੋਣਗੇ ਆਵਾਜ਼ ਚੱਕਦੇ ਆ, ਜਿਵੇਂ ਰਣਜੀਤ ਗਿੱਲ ਹੋ ਗਿਆ ਜਾਂ ਹੋਰ ਜਿਵੇਂ ਤੁਸੀਂ ਹੋ ਗਏ ਜਾਂ ਹੋਰ ਪੱਤਰਕਾਰ ਹੈਗੇ ਆਵਾਜ਼ ਚੱਕਦੇ, ਉਹਨਾਂ ਦੇ ਨਾਲ ਅਜਿਹਾ ਹੋਣਾ ਸੁਭਾਵਿਕ ਆ, ਹੋਣਾ ਹੀ ਹੈਗਾ ਹਨਾ।
ਬਖਸ਼ੀਸ਼।
ਜਿਵੇਂ ਹੁਣ ਰਣਜੀਤ ਗਿੱਲ ਦਾ ਮਾਮਲਾ ਹੋਇਆ, ਸਾਰਾ ਤੁਸੀਂ ਦੇਖਿਆ ਹੀ ਆ, ਅੱਜ ਉਹਨਾਂ ਨੇ ਆ ਕੇ ਮਾਫੀ ਮੰਗ ਲਈ ਆ। ਅੱਗੇ ਵੀ ਅਜਿਹੇ ਜਿਹੜੇ ਬੰਦੇ ਹੋਣਗੇ, ਸੋਚਣਗੇ, ਉਹਨਾਂ ਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਕੋਈ ਸਿੱਖਿਆ ਮਿਲੀ ਹੋਊਗੀ ਵੀ ਹਾਂ ਭਾਈ ਅੱਗੇ ਤੋਂ ਪੱਤਰਕਾਰ ਨਾਲ ਨਹੀਂ ਪੰਗਾ ਲੈਣਾ ਸਹੀ ਨਾਲ?
ਦੇਖੋ, ਗੱਲ ਇਹ ਹੈ ਕਿ ਪ੍ਰਭਾਵ ਤਾਂ ਪੈਂਦਾ, ਹਰ ਘਟਨਾ ਸਬਕ ਤਾਂ ਛੱਡ ਕੇ ਜਾਂਦੀ ਆ। ਤੇ ਇਸ ਘਟਨਾ ਨੇ ਵੀ ਲਾਜ਼ਮੀ ਸਬਕ ਤਾਂ ਛੱਡਿਆ ਹੀ ਹੋਣਾ, ਕਿਉਂਕਿ ਜਦੋਂ ਮਾਫੀ ਆ ਕੇ ਮੰਗਣੀ ਪੈਂਦੀ ਹੈ ਨਾ, ਉਹ ਕੁੱਟ ਖਾਣ ਨਾਲੋਂ ਵੀ ਭੈੜੀ ਚੀਜ਼ ਹੁੰਦੀ ਹੈ। ਫਰਜ਼ ਕਰੋ ਕੋਈ ਕਿਸੇ ਬੰਦੇ ਨੂੰ ਕਹੇ ਵੀ ਤੈਨੂੰ ਅਸੀਂ ਸੱਟ ਮਾਰੀਏ ਕਿ ਮਾਫੀ ਮੰਗੇਗਾ, ਤਾਂ ਗੈਰਤਮੰਦ ਬੰਦਾ ਇਹੀ ਕਹੇਗਾ ਵੀ ਯਾਰ ਸੱਟ ਮਾਰ ਲਓ, ਮਾਫੀ ਨਹੀਂ ਮੰਗ ਸਕਦਾ। ਤਾਂ ਜਦੋਂ ਫਿਰ ਸਿਰ ਝੁਕਾਉਣਾ ਪੈਂਦਾ ਆ ਕੇ, ਤਾਂ ਉਹ ਬਹੁਤ ਵੱਡੀ ਗੱਲ ਹੁੰਦੀ ਆ। ਤੇ ਮੈਨੂੰ ਲੱਗਦਾ ਕੁਝ ਲੋਕਾਂ ਵਾਸਤੇ ਤਾਂ ਇਹ ਸਿੱਖਿਆ ਸਾਬਤ ਹੋਏਗੀ।
ਹਾਂ ਬਖਸ਼ੀਸ਼ ਜੀ, ਜਿਵੇਂ ਅੱਜ ਪੰਚਾਇਤ ਵੱਲੋਂ, ਜਿਵੇਂ ਅੱਜ ਪੱਤਰਕਾਰਾਂ ਵੱਲੋਂ ਕਮੇਟੀ ਬਣਾਈ ਗਈ ਹੈ, ਪੰਚਾਇਤ ਨੇ ਇੱਥੇ ਆ ਕੇ ਮਾਫੀ ਮੰਗੀ ਹੈ, ਤੁਹਾਨੂੰ ਨਹੀਂ ਲੱਗਦਾਗਾ ਵੀ ਉਹਨਾਂ ਨੂੰ ਜਨਤਕ ਕਰਨਾ ਚਾਹੀਦਾ ਸੀ ਵੀ ਕਿਹਦੇ ਕਹਿਣ ਤੇ ਇਹ ਸਾਰਾ ਕੰਮ ਹੋਇਆ, ਕੁੱਟਮਾਰ ਹੋਈ, ਤੇ ਉਹ ਉਸ ਬੰਦੇ ਤੋਂ ਵੀ ਮਾਫੀ ਮੰਗਾਈ ਜਾਵੇ ਇੱਥੇ ਆ ਕੇ ਵਿੱਚ?
ਹੂੰ ਬਿਲਕੁਲ, ਤੁਸੀਂ ਬਹੁਤ ਵਾਜਬ ਗੱਲ ਕੀਤੀ ਆ। ਅਸਲ ਦੇ ਵਿੱਚ ਜੋ ਅੱਜ ਇਹ ਹੋਇਆ, ਇਹਦੇ 'ਚ ਕਈ ਕੁਝ ਜਿਹੜਾ ਹੋਰ ਹੋਣਾ ਚਾਹੀਦਾ ਸੀ। ਮਤਲਬ ਹੋਣਾ ਤਾਂ ਇਹ ਵੀ ਚਾਹੀਦਾ ਸੀ ਕਿ ਪੂਰੀ ਸਜ਼ਾ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ, ਜਿੰਨੀ ਜਿੰਨੀ ਘਟਨਾ ਕੀਤੀ ਹੈ ਉਨੀ ਸਜ਼ਾ ਮਿਲਦੀ। ਪਰ ਜਿਹੜੀ ਕਮੇਟੀ ਇੱਥੇ ਲੀਡ ਕਰ ਰਹੀ ਸੀ, ਉਹ ਕਮੇਟੀ ਨੇ ਸਮੇਂ ਤੇ ਹਾਲਾਤ ਦੀਆਂ ਕਈ ਸਥਿਤੀਆਂ ਨੂੰ ਵਾਚ ਕੀਤਾ ਤੇ ਉਹਨਾਂ ਨੂੰ ਇੰਜ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਹੋਰੀ ਲੜਦੇ ਰਹੇ ਨੇ ਜੰਗਾਂ ਦੇ ਵਿੱਚ, ਕਿਸੇ ਟਾਈਮ ਉਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਤਾੜੀ ਮਾਰ ਕੇ ਵੀ ਨਿਕਲਦੇ ਰਹੇ ਨੇ, ਕਿਸੇ ਟਾਈਮ ਕੱਚੀ ਗੜੀ ਚੋਂ ਉੱਚ ਦਾ ਪੀਰ ਬਣ ਕੇ ਵੀ ਜਾਂਦੇ ਰਹੇ ਨੇ, ਤੇ ਕਿਸੇ ਟਾਈਮ ਖਦਰਾਣੇ ਦੀ ਢਾਬ ਤੇ ਆ ਕੇ ਲਲਕਾਰ ਕੇ ਉਹ ਲੜਦੇ ਵੀ ਰਹੇ। ਵੱਖ-ਵੱਖ ਸਥਿਤੀਆਂ ਹੁੰਦੀਆਂ ਨੇ, ਉਹਨਾਂ ਸਥਿਤੀਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਡਿਸੀਜਨ, ਫੈਸਲੇ ਜਿਹੜੇ ਆ ਉਹ ਲਏ ਜਾਂਦੇ ਨੇ। ਤਾਂ ਅੱਜ ਜਿਹੜੀ ਇੱਥੇ ਲੀਡ ਕਰਨ ਵਾਲੀ ਕਮੇਟੀ ਸੀ, ਇਸ ਸਥਿਤੀ 'ਚ ਜਿਵੇਂ ਉਹਨਾਂ ਨੂੰ ਲੱਗਿਆ ਕਿ ਇੰਨੀ ਕੁ ਸਾਡੀ ਤਾਕਤ ਆ, ਉਸ ਹਿਸਾਬ ਨਾਲ ਅਸੀਂ ਇੰਨਾ ਕੁ ਅਚੀਵ ਕਰ ਸਕਦੇ ਹਾਂ, ਉਹਨਾਂ ਨੇ ਕਰ ਲਿਆ।
ਤੇ ਸਰ ਮੰਨ ਲਓ ਪੱਤਰਕਾਰਾਂ ਦੇ ਵਿੱਚੋਂ ਜਿਵੇਂ ਬੈਠੇ ਸੀਗੇ, ਪੱਤਰਕਾਰਾਂ ਭਾਈਚਾਰਾ ਆਇਆ ਸੀਗਾ, ਸਾਰੇ ਬੈਠੇ ਸੀਗੇ, ਜਿਹੜੀ ਕਮੇਟੀ ਬਣਾਈ ਹੈ, ਕੁਝ ਪੱਤਰਕਾਰਾਂ ਵੱਲੋਂ ਉੱਠ ਕੇ ਕਿਹਾ ਗਿਆ ਵੀ ਇਹ ਇਸ ਗੱਲ ਦੀ ਜਨਤਕ ਕਰੋ ਜਾਂ ਮਾਫੀ ਮੰਗਾਓ। ਇਕੱਲੀ ਕਮੇਟੀ ਨੇ ਆਪਦੇ ਅੰਦਰ ਖਾਤੇ ਮਾਫੀ ਮੰਗਾਉਣੀ ਚਾਹੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਮੈਂ ਉਸ ਟਾਈਮ ਸੀ ਪਾਸੇ ਜਦੋਂ ਉੱਥੇ ਇਹ, ਮੈਂ ਤਾਂ ਲਾਸਟ ਦੇ ਉੱਪਰ ਜਦੋਂ ਮਤਲਬ ਮਨਿੰਦਰ ਸਿੱਧੂ ਬੋਲੇ ਨੇ, ਉਸ ਟਾਈਮ ਮੈਂ ਗਿਆ, ਤਾਂ ਮੈਂ ਵੀ ਦੋ ਗੱਲਾਂ ਕੀਤੀਆਂ ਜਾ ਕੇ ਕਿ ਦੇਖੋ ਇੱਥੇ ਜਿਹੜੇ ਕਿਸੇ ਦੇ ਰਾਹੀਂ ਵਰਤੇ ਜਾਂਦੇ ਮੋਹਰੇ ਨੇ ਉਸ ਚੇਤ ਹੋ ਜਾਓ। ਪਰ ਜੋ ਉੱਥੇ ਹੋਇਆ, ਕਿਉਂਕਿ ਮੈਂ ਉਹ ਦੇਖਿਆ ਨਹੀਂ, ਪਰ ਜਿਵੇਂ ਤੁਸੀਂ ਦੱਸਿਆ, ਮੈਨੂੰ ਇਹ ਲੱਗਦਾ ਕਿ ਜਿਹੜੀ ਇਹ ਕਮੇਟੀ ਇਹਨਾਂ ਨੇ ਬਣਾਈ ਸੀ, ਇਹ ਮੇਰੇ ਵੀ ਆਉਣ ਤੋਂ ਪਹਿਲਾਂ ਬਣ ਗਈ ਸੀ। ਮੈਂ ਲੇਟ ਆਇਆ, ਤਾਂ ਮੈਂ ਵੀ ਉਸ ਕਮੇਟੀ 'ਚ ਸ਼ਾਮਲ ਨਹੀਂ ਸੀਗਾ। ਪਿੱਛੇ ਵੀ ਇੱਕ ਪ੍ਰੋਟੈਸਟ ਗਿੱਦੜਬਾਹਾ 'ਚ ਵੀ ਕੀਤਾ ਗਿਆ ਇਸ ਮਾਮਲੇ ਤੇ, ਸ਼ਾਇਦ ਉੱਥੇ ਵੀ ਮੈਂ ਜਾ ਨਹੀਂ ਪਾਇਆ ਸੀਗਾ। ਤਾਂ ਮੈਨੂੰ ਜਾਣਕਾਰੀ ਨਹੀਂ ਸੀ ਵੀ ਕਮੇਟੀ ਕਿਵੇਂ ਬਣਾਈ ਆ, ਕਮੇਟੀ 'ਚ ਕੌਣ ਕੌਣ ਆ। ਆਪਾਂ ਤੇ ਇੱਕ ਪੱਤਰਕਾਰ ਭਰਾ ਦੇ ਨਾਲ ਹੋਏ ਧੱਕੇ ਦੇ ਖਿਲਾਫ ਆਏ ਸੀ, ਤੇ ਜੋ ਜਿਵੇਂ ਵੀ ਕਮੇਟੀ ਨੂੰ ਠੀਕ ਲੱਗਿਆ, ਮੂਹਰੇ ਜਿਹੜੇ ਸੀ ਉਹਨਾਂ ਨੇ ਕਰ
ਕਮੇਟੀ ਵੱਲੋਂ ਪੱਤਰਕਾਰਾਂ ਤੇ ਇਤਰਾਜ਼ ਲਾਇਆ ਗਿਆ ਵੀ ਤੁਸੀਂ ਇਹ ਸਵਾਲ ਕਿਉਂ ਕੀਤਾ ਸਾਡੇ ਨਾਲ, ਵੀ ਅਸੀਂ ਅਸੀਂ ਕੋਈ ਐਵੇਂ ਤੁਰੇ ਫਿਰਦੇ ਹੈਗੇ ਹਾਂ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਕੀ ਕੀਤਾ।
ਜਿਵੇਂ ਵਿੱਚੋਂ ਪੱਤਰਕਾਰ ਉੱਠ ਕੇ ਉਹਨਾਂ ਨੂੰ ਸਵਾਲ ਕਰਦੇ ਆ ਵੀ ਇਹ ਜਨਤਕ ਮਾਫੀ ਮੰਗਾਓ ਤੁਸੀਂ ਸਾਰਿਆਂ ਤੋਂ, ਉਹਨਾਂ ਨੇ ਅੰਦਰ ਖਾਤੇ ਮਾਫੀ ਮੰਗਾ ਲਈ।
ਦੇਖੋ, ਜਿਹੜੀ ਗੱਲ ਉੱਥੇ ਇੱਕ ਬੁਲਾਰੇ ਨੇ ਕਹੀ ਆ ਵੀ ਜਿਹੜਾ ਵਿਅਕਤੀ ਚੱਲ ਕੇ ਆ ਗਿਆ, ਜੇ ਉਹ ਆ ਕੇ ਖੜ ਗਿਆ ਤਾਂ ਉਹ ਮਾਫੀ ਮੰਗੇ ਵਰਗੀ ਗੱਲ ਆ। ਤਾਂ ਉਹਨਾਂ ਦਾ ਇਹ ਮੰਨਣਾ ਸੀਗਾ ਮੇਰੇ ਖਿਆਲ ਦੇ ਨਾਲ ਵੀ ਜਦੋਂ ਕਿਸੇ ਨੂੰ ਆਪਾਂ ਕਹੀਏ ਵੀ ਤੈਨੂੰ ਮਾਫੀ ਮੰਗਣ ਆਉਣਾ ਪੈਣਾ ਇਕੱਠ 'ਚ, ਤਾਂ ਉਹ ਕਹਿੰਦੇ ਠੀਕ ਹੈ ਆ ਜਾਂਦੇ ਆ। ਤਾਂ ਜੇ ਉਹ ਇਕੱਠ ਤੱਕ ਪਹੁੰਚ ਜੇ ਤਾਂ ਫਿਰ ਬਹੁਤ ਸਾਰੀਆਂ ਥਾਵਾਂ ਤੇ ਲੋਕ ਐਂ ਕਰ ਦਿੰਦੇ ਹੁੰਦੇ ਆ ਵੀ ਛੱਡੋ ਯਾਰ, ਜਿਹੜਾ ਆ ਗਿਆ ਸਮਝ ਲਓ ਮੰਗੀ।
ਠੀਕ ਹੈ ਜੀ, ਧੰਨਵਾਦ ਜੀ।